ਅੱਗੇ ਜਾ ਕੇ ਪੰਜਾਬੀ ਕੁੜੀਆਂ ਦੇ ਵਿੱਚ ਆਈਆਂ, ਪੰਜਾਬ ਦੀਆਂ ਕੁੜੀਆਂ ਦੇ ਵਿੱਚ ਆਈਆਂ, ਲੇਖਕਾਂ ਦੇ ਥਰੂ ਆਈਆਂ। ਔਰਤ ਦੀ ਆਜ਼ਾਦੀ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਪੇਸ਼ ਕੀਤਾ ਵੀ ਜੇ ਤੁਸੀਂ ਕਿਸੇ ਔਰਤ ਨੂੰ ਕਹਿ ਦੋ ਕਿ ਬੀਬਾ ਤੂੰ ਚੁੰਨੀ ਲੈ ਲਾ, ਸਿਰ ਢੱਕ ਲੈ, ਵੀ ਇਹ ਔਰਤ ਨੂੰ ਔਰਤ ਉਸ ਨੂੰ ਗੁਲਾਮੀ ਮਹਿਸੂਸ ਕਰੇ ਵੀ ਇਹ ਬੰਦਾ ਮੈਨੂੰ ਟੋਕਣ ਵਾਲਾ ਕੌਣ ਹੁੰਦਾ, ਚਾਹੇ ਮੇਰਾ ਭਰਾ ਚਾਹੇ ਮੇਰਾ ਪਿਓ ਆ, ਮੈਂ ਤਾਂ ਗੁਲਾਮ। ਇਸ ਤਰੀਕੇ ਦੀਆਂ ਕਥਾ ਕਹਾਣੀਆਂ ਬਣਾ ਕੇ ਪੇਸ਼ ਕਰਕੇ ਉਹਨੂੰ ਸੋਚਣ ਲਈ ਔਰਤ ਨੂੰ ਮਜਬੂਰ ਕਰਤਾ। ਤੇ ਉਹ ਨਤੀਜਾ ਕੀ ਨਿਕਲਿਆ? ਉਹ ਜਿਹੜੀ ਕੁੜੀ ਆ ਉਹ ਘਰੋਂ ਨਿਕਲ ਕੇ, ਕਿੱਥੇ ਤਾਂ ਸਿਰਫ ਚੁੰਨੀ ਦੀ ਗੱਲ ਸੀ, ਉਹ ਤਾਂ ਸਟੇਜਾਂ ਤੇ ਨੱਚਣ ਲੱਗ ਪਈ, ਬਾਲੀਵੁੱਡ 'ਚ ਚਲੀ ਗਈ। ਤੇ ਉਹਦੇ ਲਈ ਉਹਦੇ ਲਈ ਵੀ ਉਸ ਨੂੰ ਕੰਪੀਟੀਟਿਵ ਇੱਕ ਸਿਸਟਮ ਚੋਂ ਲੰਘਣਾ ਪੈਂਦਾ। ਉਹ ਸਾਰੇ ਦਰਵਾਜ਼ੇ ਤੋੜਦੀ ਜਾਂਦੀ ਹੈ ਕੰਪੀਟੀਸ਼ਨ ਦੇ, ਤੇ ਇਹ ਉਸ ਦਾ ਅਸਰ ਹੋਇਆ। ਤੇ ਇੱਕ ਜਿਹੜੀ ਕਾਨਫਰੰਸ, ਪ੍ਰੋਗਰੈਸਿਵ ਕਾਨਫਰੰਸ ਰਾਈਟਰਸ ਦੀ, ਉਸ ਤੋਂ ਇਲਾਵਾ ਇੱਕ ਟੀਚਰ ਯੂਨੀਅਨ ਬਣਾਈ ਗਈ ਪੰਜਾਬ ਦੇ ਵਿੱਚ। ਪੂਰੇ ਇੰਡੀਆ 'ਚ ਬਣਾਈਆਂ ਵੱਖ-ਵੱਖ ਥਾਵਾਂ ਦੇ ਉੱਤੇ, ਅੰਗਰੇਜ਼ਾਂ ਨੂੰ ਲੋੜ ਸੀ, ਤੇ ਪੰਜਾਬ ਦੇ ਵਿੱਚ ਵੀ ਬਣਾਈ ਗਈ। ਇਸ ਦੀ ਜਿਹੜੀ ਸੁੱਗ ਬੁੱਗ ਸੀ ਉਹ ਉੱਨੀ ਸੌ ਅਠੱਤੀ ਤੇ ਉੱਨੀ ਸੌ ਚਾਲੀ ਦੇ ਦੌਰਾਨ ਹੁੰਦੀ ਹੈ ਪੰਜਾਬ ਦੇ ਵਿੱਚ। ਤੇ ਉਦੋਂ ਟੀਚਰਸ ਯੂਨੀਅਨ ਬਣਦੀਆਂ ਨੇ, ਟੀਚਰਾਂ ਦੇ ਹੱਕਾਂ ਲਈ ਬਣਦੀਆਂ ਨੇ, ਪਰ ਕੀ ਹੈ ਕਿ ਉਹਦੇ 'ਚ ਪੜ੍ਹਾਇਆ ਕੀ ਜਾਣਾ, ਕਿਸ ਤਰੀਕੇ ਨਾਲ ਪੜ੍ਹਾਇਆ ਜਾਣਾ, ਜ਼ਿਆਦਾਤਰ ਇਸ ਗੱਲ ਦੇ ਉੱਤੇ ਸੀ ਜਿਹੜਾ ਉਹ।